ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰੂ ਹਰਿਰਾਇ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ। ਗੁਰੂ ਸਾਹਿਬ ਜੀ ਦਾ ਜਦੋਂ ਅਸੀਂ ਜਨਮ ਪੜ੍ਹਦੇ ਹਾਂ ਤਾਂ ਉਹ ਬਚਪਨ ਤੋਂ ਹੀ, ਸਾਧ ਸੰਗਤ ਜੀ, ਬੜੇ ਕੋਮਲ ਹਿਰਦੇ ਵਾਲੇ ਸਨ। ਕਹਿੰਦੇ ਗੁਰੂ ਸਾਹਿਬ ਜੀ ਇੱਕ ਵਾਰੀ ਬਾਲਕ ਅਵਸਥਾ ਦੇ ਵਿੱਚ ਬਾਗ ਦੇ ਵਿੱਚ ਸੈਰ ਕਰਦੇ ਪਏ ਸੀ। ਸੈਰ ਕਰਦਿਆਂ ਕਰਦਿਆਂ ਗੁਰੂ ਸਾਹਿਬ ਜੀ ਦੇ ਚੋਲੇ ਦਾ ਪੱਲਾ ਕਹਿੰਦੇ ਇੱਕ ਫੁੱਲ ਨੂੰ ਜਾ ਵੱਜਦਾ ਹੈ। ਜਦੋਂ ਪੱਲਾ ਫੁੱਲ ਨੂੰ ਵੱਜਦਾ ਹੈ ਤਾਂ ਫੁੱਲ ਟੁੱਟ ਕੇ ਡਿੱਗ ਪੈਂਦਾ ਹੈ। ਗੁਰੂ ਸਾਹਿਬ ਜੀ ਉਹ ਫੁੱਲ ਨੂੰ ਵੇਖਦੇ ਨੇ ਤੇ ਕੋਲ ਬੈਠ ਕੇ ਉਦਾਸ ਹੋ ਜਾਂਦੇ ਨੇ। ਗੁਰੂ ਹਰਿਰਾਇ ਸਾਹਿਬ ਜੀ ਅਜੇ ਉਦਾਸੀ ਦੇ ਆਲਮ ਦੇ ਵਿੱਚ ਉਸ ਫੁੱਲ ਦੇ ਕੋਲ ਬੈਠੇ ਸਨ ਤੇ ਕਹਿੰਦੇ ਇੰਨੇ ਸਮੇਂ ਨੂੰ ਗੁਰੂ ਹਰਗੋਬਿੰਦ ਮਹਾਰਾਜ ਜੀ ਆ ਜਾਂਦੇ ਨੇ, ਉਹਨਾਂ ਦੇ ਜੋ ਦਾਦਾ ਜੀ ਹਨ। ਗੁਰੂ ਹਰਗੋਬਿੰਦ ਮਹਾਰਾਜ ਜੀ ਕੋਲ ਆ ਕੇ ਪੁੱਛਦੇ ਗੁਰੂ ਹਰਿਰਾਇ ਸਾਹਿਬ ਜੀ ਨੂੰ, ਆਪਣੇ ਪੋਤਰੇ ਨੂੰ, ਕਿ ਆਪ ਜੀ ਉਦਾਸ ਕਿਉਂ ਬੈਠੇ ਹੋ? ਤਾਂ ਗੁਰੂ ਹਰਿਰਾਇ ਸਾਹਿਬ ਜੀ ਕਹਿੰਦੇ ਕਿ ਮੇਰੇ ਚੋਲੇ ਦੇ ਨਾਲ ਵੱਜ ਕੇ ਇਹ ਫੁੱਲ ਟੁੱਟ ਪਿਆ ਹੈ, ਡਿੱਗ ਪਿਆ। ਤਾਂ ਗੁਰੂ ਹਰਗੋਬਿੰਦ ਮਹਾਰਾਜ ਜੀ ਫਿਰ ਜਵਾਬ ਦਿੰਦੇ, ਆਖਦੇ ਕਿ ਪੁੱਤਰ ਜੀ, ਜਦੋਂ ਚੋਲਾ ਵੱਡਾ ਪਾਇਆ ਹੋਵੇ ਤਾਂ ਸੰਕੋਚ ਕੇ ਤੁਰਨਾ ਚਾਹੀਦਾ ਹੈ। ਇਹ ਗੱਲ ਤਾਂ ਭਾਵੇਂ ਬੜੀ ਛੋਟੀ ਸੀ, ਪਰ ਇਹਦੀ ਸਿੱਖਿਆ ਬੜੀ ਵੱਡੀ ਸੀ। ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਇਹ ਗੱਲ ਕਹਿਣ ਦਾ ਇਸ਼ਾਰਾ ਸੀ ਕਿ ਆਪ ਜੀ ਨੇ ਅਗਾਂਹ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਣਾ ਹੈ। ਉਦੋਂ ਆਪ ਜੀ ਨੂੰ ਵੱਡੀ ਉਪਾਧੀ ਮਿਲਣੀ ਹੈ ਤੇ ਉਸ ਉਪਾਧੀ ਤੇ ਰਹਿ ਕੇ ਵੱਡੇ ਵੱਡੇ ਕੰਮ ਤੁਸਾਂ ਨੇ ਕਰਨੇ ਨੇ। ਜਿਹੜੀ ਗੱਲ ਆਖੀ ਸੀ ਗੁਰੂ ਸਾਹਿਬ ਜੀ ਨੇ, ਇਹ ਕੇਵਲ ਗੁਰੂ ਹਰਿਰਾਇ ਸਾਹਿਬ ਜੀ ਨੂੰ ਨਹੀਂ ਸੀ ਆਖੀ, ਇਹ ਗੱਲ ਸਾਰੀ ਮਨੁੱਖਤਾ ਨੂੰ ਆਖੀ ਸੀ ਕਿ ਜਦੋਂ ਉੱਚਾ ਮਰਤਬਾ, ਉੱਚੀ ਪਦਵੀ ਮਾਲਕ ਬਖਸ਼ ਦੇਵੇ ਤਾਂ ਉਸ ਉੱਚੇ ਅਹੁਦੇ ਤੇ ਰਹਿ ਕੇ ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ ਚਾਹੀਦਾ, ਕਿਸੇ ਗਰੀਬ ਦਾ ਲਹੂ ਨਹੀਂ ਚੂਸਣਾ ਚਾਹੀਦਾ, ਕਿਸੇ ਗਰੀਬ ਦਾ ਹੱਕ ਨਹੀਂ ਖਾਣਾ ਚਾਹੀਦਾ। ਉਸ ਉੱਚੇ ਅਹੁਦੇ ਤੇ ਬੈਠ ਕੇ ਹਮੇਸ਼ਾ ਲੋਕਾਂ ਦਾ ਭਲਾ ਹੀ ਲੋਚਣਾ ਚਾਹੀਦਾ ਹੈ, ਤਾਂ ਜਾ ਕੇ ਉਸ ਮਾਲਕ ਦੇ ਦਰ ਤੇ ਅਸੀਂ ਪ੍ਰਵਾਨ ਹੁੰਦੇ ਹਾਂ। ਗੁਰੂ ਹਰਿਰਾਇ ਸਾਹਿਬ ਜੀ ਦੇ ਜੀਵਨ ਵਿੱਚੋਂ ਇੱਕ ਸਿੱਖਿਆ ਹੋਰ ਮਿਲਦੀ ਆ ਕਿ ਉਹਨਾਂ ਨੇ ਆਪਣੇ ਸਿੱਖਾਂ ਨੂੰ ਬਾਣੀ ਦਾ ਅਦਬ ਕਰਨਾ ਸਿਖਾਇਆ, ਬਾਣੀ ਦਾ ਸਤਿਕਾਰ ਕਰਨਾ ਸਿਖਾਇਆ। ਕਹਿੰਦੇ ਇੱਕ ਵਾਰੀ ਗੁਰੂ ਸਾਹਿਬ ਜੀ ਆਪਣੇ ਮਹੱਲਾਂ ਦੇ ਵਿੱਚ ਆਪਣੇ ਪਲੰਘ ਦੇ ਉੱਪਰ ਬਿਰਾਜਮਾਨ ਸਨ ਤੇ ਕਹਿੰਦੇ ਗੁਰੂ ਸਾਹਿਬ ਜੀ ਦੇ ਮਹੱਲਾਂ ਦੇ ਬਾਹਰੋਂ ਦੀ ਸੰਗਤ ਉੱਚੀ ਉੱਚੀ ਬਾਣੀ ਪੜ੍ਹਦੀ ਜਾ ਰਹੀ ਸੀ। ਜਦੋਂ ਉਹ ਬਾਣੀ ਦੀ ਆਵਾਜ਼ ਗੁਰੂ ਹਰਿਰਾਇ ਸਾਹਿਬ ਜੀ ਦੇ ਕੰਨਾਂ ਦੇ ਵਿੱਚ ਪੈਂਦੀ ਆ, ਕਹਿੰਦੇ ਗੁਰੂ ਹਰਿਰਾਇ ਸਾਹਿਬ ਜੀ ਬਾਣੀ ਦੇ ਸਤਿਕਾਰ ਵਿੱਚ ਬੜੀ ਕਾਹਲੀ ਕਾਹਲੀ ਉੱਠਣ ਲੱਗੇ ਤਾਂ ਉਹਨਾਂ ਦਾ ਗੋਡਾ ਜਿਹੜਾ ਹੈ ਪਲੰਘ ਦੇ ਪਾਵੇ ਨਾਲ ਜਾ ਵੱਜਦਾ ਹੈ। ਜਿਹੜੇ ਸਿੱਖ ਗੁਰੂ ਸਾਹਿਬ ਜੀ ਦੇ ਕੋਲ ਖੜ੍ਹੇ ਸਨ, ਉਹਨਾਂ ਨੇ ਪੁੱਛਿਆ, "ਪਾਤਸ਼ਾਹ ਜੀ, ਬੜੀ ਕਾਹਲੀ ਕਾਹਲੀ ਉੱਠੇ ਹੋ, ਕੀ ਗੱਲ?" ਤਾਂ ਗੁਰੂ ਸਾਹਿਬ ਜੀ ਆਖਦੇ ਕਿ ਬਾਹਰੋਂ ਸੰਗਤਾਂ ਬਾਣੀ ਪੜ੍ਹਦੀਆਂ ਜਾ ਰਹੀਆਂ ਸਨ ਤੇ ਬਾਣੀ ਦੇ ਸਤਿਕਾਰ ਵਿੱਚ ਅਸੀਂ ਕਾਹਲੀ ਕਾਹਲੀ ਉੱਠੇ। ਤਾਂ ਸੰਗਤਾਂ ਕਹਿੰਦੀਆਂ, "ਪਾਤਸ਼ਾਹ ਜੀ, ਕਾਹਲੀ ਕਿਉਂ ਕਰਨੀ ਸੀ? ਉਹ ਆਪ ਜੀ ਦੀ ਜੋਤ ਦੁਆਰਾ ਉਚਾਰੀ ਗਈ ਬਾਣੀ ਪੜ੍ਹਦੇ ਪਏ ਸਨ, ਤਾਂ ਆਪ ਜੀ ਕਾਹਲੀ ਕਿਉਂ ਕੀਤੀ?" ਤਾਂ ਗੁਰੂ ਹਰਿਰਾਇ ਸਾਹਿਬ ਜੀ ਆਖਦੇ ਕਿ ਅਸੀਂ ਬਾਣੀ ਦਾ ਸਤਿਕਾਰ ਨਾ ਕੀਤਾ ਤਾਂ ਸਿੱਖਾਂ ਨੇ ਕਿਵੇਂ ਕਰਨਾ ਹੈ? ਕਹਿੰਦੇ ਕਿ ਅਸੀਂ ਪੂਰਨੇ ਪਾਏ ਨੇ ਕਿ ਇਹ ਬਾਣੀ ਜਿਹੜੀ ਆ, ਇਹ ਧੁਰ ਕੀ ਬਾਣੀ ਆ ਤੇ ਧੁਰ ਕੀ ਬਾਣੀ ਦਾ ਸਤਿਕਾਰ ਹਰੇਕ ਸਿੱਖ ਨੇ ਕਰਨਾ ਹੈ।
ਗੁਰੂ ਸਾਹਿਬ ਜੀ ਕਹਿੰਦੇ ਕਿ ਜੇ ਅਸੀਂ ਅੱਜ ਸਤਿਕਾਰ ਕਰਨ ਦੇ ਪੂਰਨੇ ਪਾਵਾਂਗੇ ਤਾਂ ਇਹਨਾਂ ਸਤਿਕਾਰ ਕਰਨ ਵਾਲੇ ਪੂਰਨਿਆਂ ਤੇ ਸਾਡੇ ਸਿੱਖ ਚੱਲਣਗੇ ਤੇ ਇਹਨਾਂ ਪੂਰਨਿਆਂ ਤੇ ਚੱਲ ਕੇ ਸਿੱਖ ਸਾਡੀ ਬਾਣੀ ਦਾ ਸਤਿਕਾਰ ਕਰਨਗੇ, ਸਾਡੀ ਬਾਣੀ ਦਾ ਅਦਬ ਕਰਨਗੇ। ਸੋ ਗੁਰੂ ਹਰਿਰਾਇ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਬਾਣੀ ਦਾ ਅਦਬ ਕਰਨਾ ਸਿਖਾਇਆ ਤੇ ਇਸ ਦੀ ਇੱਕ ਵੱਡੀ ਉਦਾਹਰਨ ਹੋਰ ਉਹਨਾਂ ਦੇ ਜੀਵਨ ਤੋਂ ਮਿਲਦੀ ਆ। ਜਦੋਂ ਉਹਨਾਂ ਨੇ ਆਪਣੇ ਸੁਪੁੱਤਰ ਬਾਬਾ ਰਾਮ ਰਾਏ ਜੀ ਨੂੰ ਦਿੱਲੀ ਭੇਜਿਆ ਸੀ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ, ਤਾਂ ਬਾਬਾ ਰਾਮ ਰਾਏ ਨੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਡਰ ਦੇ ਮਾਰੇ ਉਹ ਪੰਕਤੀ ਬਦਲ ਦਿੱਤੀ ਸੀ, ਉਹਦੇ ਅਰਥ ਬਦਲ ਦਿੱਤੇ ਸਨ। ਤਾਂ ਗੁਰੂ ਸਾਹਿਬ ਜੀ ਨੇ ਉੱਥੇ ਵੀ ਬਾਣੀ ਦਾ ਸਤਿਕਾਰ ਕਰਦਿਆਂ ਹੋਇਆਂ ਆਪਣੇ ਸੁਪੁੱਤਰ ਨੂੰ ਆਪਣੇ ਘਰੋਂ ਬੇਦਖਲ ਕਰ ਦਿੱਤਾ ਸੀ ਤੇ ਆਖਿਆ ਸੀ ਕਿ ਉਹਨਾਂ ਨੂੰ ਸੁਨੇਹਾ ਲਾ ਦਿਓ ਕਿ ਜਿਸ ਪਾਸੇ ਵੱਲ ਤੁਹਾਡਾ ਮੂੰਹ ਹੈ, ਉਸ ਪਾਸੇ ਵੱਲ ਚਲੇ ਜਾਇਓ, ਸਾਨੂੰ ਆਪਣਾ ਮੂੰਹ ਨਾ ਦਿਖਾਇਓ। ਸੋ ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚ ਸਾਨੂੰ ਸਿੱਖਾਂ ਨੂੰ ਇਹ ਸਿਖਾਇਆ ਕਿ ਬਾਣੀ ਸਾਡੇ ਵਾਸਤੇ ਕਿੱਡੀ ਉੱਚੀ ਮਹਾਨਤਾ ਰੱਖਦੀ ਆ, ਕਿੰਨਾ ਉੱਚਾ ਮਰਤਬਾ ਰੱਖਦੀ ਆ। ਸੋ ਸੰਗਤ ਜੀ, ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਬਾਣੀ ਦਾ ਸਤਿਕਾਰ ਕਰੀਏ, ਬਾਣੀ ਦਾ ਅਦਬ ਕਰੀਏ ਤੇ ਅਦਬ ਧਾਰ ਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।